ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਫੇਰ ਲੈ ਕੇ ਆਏ ਆ ਜੀ ਮਦਰਸ ਲਈ ਸੂਟ, ਜਿਹੜੇ ਵੀ ਤੁਹਾਨੂੰ ਪਸੰਦ ਆਉਂਦੇ ਆ, ਤੁਸੀਂ ਪ੍ਰਿੰਟ ਪਸੰਦ ਆਉਂਦੇ ਆ, ਤੁਸੀਂ ਆਰਡਰ ਜਿਹੜਾ ਕਰ ਸਕਦੇ ਹੋ। ਸੋ ਪਹਿਲਾਂ ਤੁਹਾਨੂੰ ਦਿਖਾਉਣੀ ਆ ਜੀ ਕਰੇਪ ਦਾ ਸੂਟ ਆ, ਬੜਾ ਹੀ ਪਿਆਰਾ ਜਿਹੜਾ ਲਾਈਟ ਜਿਹਾ ਕਲਰ ਆ, ਜਿੱਦਾਂ ਸਾਡੀਆਂ ਮਾਮੀਆਂ, ਚਾਚੀਆਂ, ਤਾਈਆਂ, ਮਦਰਸ ਪਸੰਦ ਕਰਦੀਆਂ ਨੇ। ਦੇਖੋ, ਇਹ ਕਰੇਪ ਦਾ ਸੂਟ ਆ ਤੇ ਮਸ਼ੀਨ ਦੇ ਨਾਲ ਇਹਦੇ ਤੇ ਵਰਕ ਕੀਤਾ ਹੋਇਆ ਆ। ਉਹ ਇਵੇਂ ਦਾ ਹੀ ਸੋਬਰ ਜਿਹਾ ਵਰਕ ਚਾਹੁੰਦੇ ਸੀ ਤੇ ਉਹਨਾਂ ਲਈ ਅਸੀਂ ਇਵੇਂ ਦਾ ਸੋਬਰ ਜਿਹਾ ਕਲਰ ਲਗਾ ਕੇ ਬੜਾ ਵਧੀਆ ਕੰਬੀਨੇਸ਼ਨ ਕਰਕੇ ਕਲਰਸ ਦਾ ਤੇ ਅਸੀਂ ਉਹਨਾਂ ਦਾ ਸੂਟ ਤਿਆਰ ਕਰਤਾ। ਨੀਚੇ ਬਾਰਡਰ ਬਣਿਆ ਹੋਇਆ ਆ ਤੇ ਉੱਪਰ ਜਿਹੜੇ ਆ ਉਹ ਨਾਲ ਹੀ ਚਾਰ ਇਹਦੇ ਫਲਾਰ ਆਉਣਗੇ। ਮਸ਼ੀਨ ਦਾ ਵਰਕ ਆ, ਬੜਾ ਹੀ ਪਿਆਰਾ ਵਰਕ ਆ ਤੇ ਐਵੇਂ ਬਾਜੂ ਤੇ ਵਰਕ ਆ। ਆ ਇਹਦੀਆਂ ਬਾਜੂ ਰਹਿਣਗੀਆਂ। ਪੰਜ ਮੀਟਰ ਦਾ ਫੈਬਰਿਕ ਆ, ਕਰੇਪ ਫੈਬਰਿਕ ਆ ਤੇ ਕਲਰ ਇਹਦਾ ਬੜਾ ਹੀ ਪਿਆਰਾ, ਮਿੱਠਾ ਮਿੱਠਾ ਜਿਹਾ ਰੰਗ ਆ ਇਹਦਾ, ਬੜਾ ਜਿਹੜਾ ਸੋਹਣਾ ਲੱਗਦਾ ਆ। ਤੇ ਨਾਲ ਇਹਦੇ ਚੁਨਾਨ ਦਾ ਦੁਪੱਟਾ ਆ, ਢਾਈ ਮੀਟਰ ਦਾ ਦੁਪੱਟਾ ਆ। ਉਹਨਾਂ ਨੇ ਸਿੰਗਲ ਕਲਰ ਹੀ ਡਾਈ ਕਰਾਇਆ ਆ। ਹੁਣ ਸਟਿਚ ਕਰਕੇ ਅਸੀਂ ਤੇ ਇਹਦੇ ਨਾਲ ਜਿੱਦਾਂ ਦੀ ਉਹ ਚਾਹਣਗੇ ਉਦਾਂ ਦੀ ਅਸੀਂ ਇਹਦੇ ਨਾਲ ਲੇਸ ਲਗਾ ਦਾਂਗੇ। ਸੋ ਤੁਸੀਂ ਜਿਹੜਾ ਇਹ ਡਿਜ਼ਾਈਨ ਆ ਕਿਸੇ ਵੀ ਕਲਰ ਤੇ ਜਿਹੜਾ ਆ ਉਹ ਬਣਵਾ ਸਕਦੇ ਹੋ, ਕਿਉਂਕਿ ਬੜਾ ਹੀ ਪਿਆਰਾ ਜਿਹੜਾ ਇਹ ਕਲਰ ਆ। ਨੈਕਸਟ ਆ ਜੀ ਪ੍ਰਿੰਟ ਸੂਟ। ਇਹ ਗਰਮ ਫੈਬਰਿਕ ਆ, ਬੜਾ ਹੀ ਪਿਆਰਾ ਤੇ ਪੰਜ ਮੀਟਰ ਦਾ ਫੈਬਰਿਕ ਆ। ਇਹ ਆਲ ਓਵਰ ਸੂਟ ਬਣੂਗਾ ਤੇ ਇਹਦੇ ਤੇ ਤੁਸੀਂ ਵਰਕ ਵੀ ਕਰਾ ਸਕਦੇ ਹੋ ਔਰਗੈਂਜ਼ਾ ਲਗਾ ਕੇ, ਜਾਂ ਸਿੰਪਲ ਜੇਕਰ ਤੁਸੀਂ ਚਾਹੁੰਦੇ ਹੋ ਸਿੰਪਲ ਇਹ ਤੇ ਮਸ਼ੀਨ ਵਰਕ ਕਰਾ ਸਕਦੇ ਹੋ। ਤੇ ਦੁਪੱਟਾ ਤੁਸੀਂ ਲਾਈਟ ਕਲਰ ਦਾ ਵੀ ਰੱਖ ਸਕਦੇ ਹੋ ਤੇ ਜਾਂ ਜਿਹੜੇ ਕਲਰ ਦਾ ਵਰਕ ਕਰਾਵਾਂਗੇ ਅਸੀਂ ਉਸ ਕਲਰ ਦਾ ਅਸੀਂ ਦੁਪੱਟਾ ਜਿਹੜਾ ਉਹ ਨਾਲ ਕੰਟਰਾਸਟ ਕਰ ਦਵਾਂਗੇ। ਇਹ ਵੀ ਬੜਾ ਪਿਆਰਾ ਫੈਬਰਿਕ ਹੈ, ਬੜਾ ਸੌਫਟ ਫੈਬਰਿਕ ਆ, ਪਸ਼ਮੀਨੇ ਦਾ ਫੈਬਰਿਕ ਆ। ਪਸ਼ਮੀਨਾ ਵੀ ਸਾਡੇ ਕੋਲ ਜੀ ਜਿਹੜਾ ਸੌਫਟ ਵਾਲਾ ਵਧੀਆ ਵਾਲਾ ਉਹ ਆ, ਕੋਈ ਇਹ ਤੇ ਬੁਰ ਨਹੀਂ ਆਊਗੀ, ਲਾਈਨਿੰਗ ਲਗਵਾਉਣ ਦੀ ਵੀ ਜ਼ਰੂਰਤ ਨਹੀਂ ਹੈਗੀ। ਨੈਕਸਟ ਆ ਜੀ, ਇਹ ਵੀ ਪਸ਼ਮੀਨੇ ਦਾ ਹੀ ਫੈਬਰਿਕ ਆ। ਇਹਦੇ ਨਾਲ ਦੇ ਦੋ ਸੂਟ ਸੀ, ਇੱਕ ਤੇ ਵਰਕ ਹੋ ਗਿਆ। ਉਹਨਾਂ ਨੇ ਆਂਟੀ ਹੁਣਾਂ ਨੇ ਸਲਵਾਰ ਤੇ ਜਿਹੜਾ ਆ ਸਲਵਾਰ ਤੇ ਵੀ ਵਰਕ ਕਰਵਾਇਆ ਸੀ ਤੇ ਕਮੀਜ਼ ਤੇ ਵੀ ਉਹਨਾਂ ਕਰੀਮ ਕਲਰ ਦੀਆਂ ਨਾਲ ਜਿਹੜੀਆਂ ਬੂਟੀਆਂ ਪਵਾਈਆਂ ਸੀ। ਸੌਰੀ, ਉਹ ਮੇਰੇ ਕੋਲ ਵੀਡੀਓ ਟਾਈਮ ਨਹੀਂ ਲੱਗਾ, ਨਹੀਂ ਬਣ ਸਕੀ, ਜਲਦੀ 'ਚ ਸੀ, ਚਲੇ ਗਿਆ ਸੂਟ। ਤੇ ਦੁਪੱਟਾ ਉਹਨਾਂ ਦਾ ਜਿਹੜਾ ਮੈਂ ਡਾਈ ਕਰਵਾਇਆ ਸੀ ਉਹ ਲਹਿਰੀਏ 'ਚ ਅਸੀਂ ਕੰਟਰਾਸਟ ਕਰਕੇ ਡਾਈ ਕਰਵਾਤਾ ਸੀ। ਇਹ ਵੀ ਪਸ਼ਮੀਨੇ ਦਾ ਹੀ ਸੂਟ ਆ, ਕਿਉਂਕਿ ਅੱਜ ਕੱਲ੍ਹ ਜਿਹੜਾ ਵਧੀਆ ਪਸ਼ਮੀਨਾ ਆ ਰਿਹਾ ਨਾ ਉਹ ਮਤਲਬ ਇੱਦਾਂ ਇੰਨਾ ਸੌਫਟ ਆ ਨਾ, ਬਹੁਤ ਜ਼ਿਆਦਾ ਸੌਫਟ ਉਹਦੀ ਲੁੱਕ ਆ।
ਤੇ ਨਾਲ ਇਹਦੇ ਕਰੀਮ ਕਲਰ ਦੀ ਸਲਵਾਰ ਆ। ਇਹਦੇ ਤੇ ਜੇ ਤੁਸੀਂ ਚਾਹੁੰਦੇ ਹੋ ਤੇ ਅਸੀਂ ਇਹਦੇ ਸਲਵਾਰ ਤੇ ਵਰਕ ਕਰਾਵਾਂਗੇ। ਤੇ ਇਹ ਮਨ ਚੋਂ ਕੱਢ ਦਿਓ ਕਿ ਸ਼ਾਇਦ ਅਸੀਂ ਬੜਾ ਜਿੱਦਾਂ ਮਦਰਸ ਆ ਉਹ ਥੋੜਾ ਲਾਈਟ ਕਰਨ ਪਾਉਣਾ ਚਾਹੁੰਦੀਆਂ ਤੇ ਇਹ ਜ਼ਿਆਦਾ ਵਰਕ ਕਰਾਉਣਗੇ, ਇਹੋ ਜਿਹੀ ਕੋਈ ਗੱਲ ਨਹੀਂ, ਅਸੀਂ ਬਿਲਕੁਲ ਮਦਰਸ ਵਾਲਾ ਹੀ ਕੰਸੈਪਟ ਚੁੱਕ ਕੇ ਵਰਕ ਕਰਾਵਾਂਗੇ। ਸੋ ਨੈਕਸਟ ਹੈ ਜੀ, ਆ ਵੀ ਬਹੁਤ ਸੋਹਣਾ ਪ੍ਰਿੰਟ ਆ, ਪਸ਼ਮੀਨੇ ਦਾ ਫੈਬਰਿਕ ਆ। ਇਹ Printed ਸਲਵਾਰ ਰਹੂਗੀ। ਇਹਦਾ ਵੀ ਬੜਾ ਹੀ ਪਿਆਰਾ ਸੇਮ ਪਸ਼ਮੀਨੇ ਦਾ ਫੈਬਰਿਕ ਆ, ਬੜਾ ਹੀ ਆ ਦੇਖੋ ਕਿੰਨੀ ਸੌਫਟਨੈਸ ਆ। ਇਹ ਰਾਮਟੈਕਸ ਦਾ ਆ, ਰਾਮਟੈਕਸ ਦਾ ਫੈਬਰਿਕ ਆ। ਇਹ ਸ਼ਰਟ ਆ ਜੀ, ਕਲਰ ਇਹਦਾ ਵੀ ਬੜਾ ਪਿਆਰਾ ਜੀ, ਗ੍ਰੇ ਜਿਹਾ ਕਲਰ ਆ, ਲਾਈਟ ਗ੍ਰੇ ਕਲਰ ਨਹੀਂ ਆ, ਬੜੀ ਸੋਹਣੀ ਜੀ ਗ੍ਰੇ ਦੀ ਜਿਹੜੀ ਆ, ਗ੍ਰੇ ਦੀ ਫੈਮਿਲੀ ਚੋਂ ਹੀ ਆ, ਗ੍ਰੇ ਕਲਰ ਆ, ਬੜੀ ਸੋਹਣੀ ਜੀ ਟੋਨ ਆ ਗ੍ਰੇ ਦੀ। ਤੇ ਸਲਵਾਰ ਤੇ ਛੋਟਾ ਛੋਟਾ ਸੈਲਫ ਪਿਆ ਹੋਇਆ ਆ। ਇਹਦੀ ਸਲਵਾਰ ਤੇ ਵੀ ਵਰਕ ਹੋ ਸਕਦਾ ਤੇ ਸ਼ਰਟ ਤੇ ਵੀ, ਤੇ ਵਿਦਆਊਟ ਵਰਕ ਵੀ ਤੁਸੀਂ ਸਟਿਚ ਬੜੇ ਆਰਾਮ ਨਾਲ ਕਰਾ ਸਕਦੇ ਹੋ। ਤੇ ਨੈਕਸਟ ਹੈ ਜੀ ਸਾਡੇ ਕੋਲ ਕੋਟਰਾਈਜ਼ ਦੇ ਪੰਜ ਪੰਜ ਮੀਟਰ ਜਿਹੜੇ ਆ ਉਹ ਕੱਟ ਆਏ ਹੋਏ ਆ ਕੋਟਰਾਈਜ਼ ਦੇ, ਤੇ ਇਹਦੇ ਤੇ ਅਸੀਂ ਵਰਕ ਕਰਾਵਾਂਗੇ। ਇਹ ਥੋੜਾ ਡਾਰਕ ਕਲਰ ਆ ਤੇ ਥੋੜਾ ਜਿਹਾ ਲਾਈਟ ਕਲਰ ਆ, ਇਹ ਬਰਾਊਨ ਕਲਰ ਆ ਵਾਲਾ, ਇਹ ਪੰਜ ਮੀਟਰ। ਇਹਦੇ ਹੋਰ ਵੀ ਕਲਰ ਆ ਤੇ ਉਹ ਅਸੀਂ ਮੈਂ ਤੁਹਾਨੂੰ ਨੈਕਸਟ ਵੀਡੀਓ 'ਚ ਵਿਖਾਉਂਗੀ ਇਹਦੇ ਹੋਰ ਕਲਰ ਕੋਟਰਾਈਜ਼ ਦੇ। ਤੇ ਇਹ ਤੇ ਅਸੀਂ ਵਰਕ ਕਰਾ ਕੇ ਉਹ ਸੂਟ ਤਿਆਰ ਕਰਾਂਗੇ। ਇਹ ਵੀ ਬਹੁਤ ਵਧੀਆ ਨੇ ਮਦਰਸ ਵਾਸਤੇ, ਸਾਡੀਆਂ ਭੈਣਾਂ ਵਾਸਤੇ। ਤੁਸੀਂ ਵੀ ਬੜੇ ਆਰਾਮ ਨਾਲ ਜਿਹੜਾ ਵਰਕ ਕਰਾ ਕੇ ਇਹਨੂੰ ਡਿਫਰੈਂਟ ਚੀਜ਼ ਜਿਹੜੀ ਵੇਅਰ ਉਹ ਕਰ ਸਕਦੇ ਹੋ, ਕਿਉਂਕਿ ਸੋਹਣੇ ਲੱਗਦੇ ਨੇ ਇਹ ਸੂਟ ਐਵੇਂ ਦੇ ਪਾਏ ਸਰਦੀਆਂ 'ਚ। ਕੱਪੜਾ ਦੇਖੋ ਕਿੰਨਾ ਜਿਹੜਾ ਸੌਫਟ ਆ ਕੋਟਰਾਈਜ਼ ਦਾ, ਬਿਲਕੁਲ ਸੌਫਟ ਆ ਕੱਪੜਾ। ਸੋ ਬੜੇ ਪਿਆਰੇ ਨੇ ਇਹ ਸੂਟ। ਤੇ ਇਹਦੇ 'ਚ ਕਲਰ ਜੇਕਰ ਤੁਸੀਂ ਚਾਹੁੰਦੇ ਹੋ ਸਾਨੂੰ ਜਿਹੜੀ WhatsApp ਤੇ ਕਾਲ ਕਰ ਸਕਦੇ ਹੋ ਤੇ ਤੁਹਾਨੂੰ ਅਸੀਂ ਕਲਰ ਜਿਹੜੇ ਆ ਉਹ ਭੇਜ ਦਵਾਂਗੇ, ਕਲਰ ਚਾਰਟ ਕਿ ਇਹਦੇ 'ਚ ਕਿਹੜੇ-ਕਿਹੜੇ ਕਲਰ ਅਵੇਲੇਬਲ ਨੇ। ਨੈਕਸਟ ਹੈ ਜੀ ਗਲੇ ਗ੍ਰੇ ਕਲਰ ਦਾ, ਇਹ ਬਲੌਕ ਪ੍ਰਿੰਟ ਦਾ ਸੂਟ ਸੀਗਾ ਤੇ ਇਹ ਅੱਗੇ ਵੀ ਵੀਡੀਓ 'ਚ ਮੈਂ ਪਾਇਆ ਹੋਇਆ, ਫਿਰ ਦੁਬਾਰਾ ਇਹਦਾ ਆਰਡਰ ਆਇਆ ਸੀ। ਇਸ ਵਾਰੀ ਉਹਨਾਂ ਨੇ ਜਿਹੜਾ ਆ ਗਲਾ ਨਹੀਂ ਕਰਵਾਇਆ, ਕਿਉਂਕਿ ਕਈ ਵਾਰ ਕਈ ਮਦਰ ਚਾਹੁੰਦੀਆਂ ਨੇ ਕਿ ਸਾਡਾ ਜਿਹੜਾ ਅਸੀਂ ਥੋੜੇ ਗਲਾ ਨਹੀਂ ਕਰਵਾਉਣਾ, ਗਲੇ ਤੇ ਵਰਕ ਨਹੀਂ ਕਰਾਉਣਾ। ਸੋ ਅਸੀਂ ਸਾਰੇ 'ਚ ਬੂਟੀ ਪਵਾਤੀ ਆ। ਜਿਵੇਂ ਜਿਹੜੇ ਸਾਡੇ ਪਹਿਲੇ ਸੂਟ ਬਲੌਕ ਪ੍ਰਿੰਟ ਦੇ ਹੋਏ ਆ ਉਹਨਾਂ ਦਾ ਐਵੇਂ ਕਰਕੇ ਗਲਾ ਬਣਿਆ ਹੋਇਆ ਆ, ਪਰ ਇਹਦਾ ਗਲਾ ਉਹ ਨਹੀਂ ਸੀ ਚਾਹੁੰਦੇ, ਅਸੀਂ ਗਲਾ ਨਹੀਂ ਬਣਵਾਇਆ, ਗਲੇ ਤੇ ਵਰਕ ਬਲੌਕ ਪ੍ਰਿੰਟ ਦਾ ਨਹੀਂ ਕਰਾਇਆ, ਇਹਦਾ ਅਸੀਂ ਸਿੰਪਲ ਰਹਿਣ ਤਾ। ਇਹ ਹੁਣ ਜੋ ਵੀ ਅਸੀਂ ਕਰਾਂਗੇ ਇਹਨੂੰ ਸਟਿਚਿੰਗ 'ਚ ਇਹਦਾ ਮਤਲਬ ਕਰਾਂਗੇ। ਉਹ ਸਿੰਪਲ ਗਲਾ ਚਾਹੁੰਦੇ ਸੀ, ਅਸੀਂ ਸਿੰਪਲ ਇਵੇਂ ਰਹਿਣ ਤਾ। ਸੋ ਇਦਾਂ ਦੇ ਸੂਟ ਵੀ ਬਹੁਤ ਸੋਹਣੇ ਲੱਗਦੇ ਆ, ਬੜੇ ਡਿਫਰੈਂਟ ਲੱਗਦੇ। ਨਾਲ ਇਹਦੇ ਗ੍ਰੇ ਦੁਪੱਟਾ ਆ, ਪੂਰਾ ਜਾਲ ਬਣਿਆ ਹੋਇਆ ਦੁਪੱਟੇ 'ਚ।
ਸੋ ਤੁਸੀਂ ਕਿਸੇ ਵੀ ਕਲਰ ਤੇ ਜਿਹੜਾ ਇਹ ਇਹਨੂੰ ਜਿਹੜਾ ਉਹ ਕਰਵਾ ਸਕਦੇ ਹੋ। ਨੈਕਸਟ ਆ ਜੀ ਇੱਕ Printed ਸੂਟ ਆ, ਇਹ ਵੀ ਬੜਾ ਪਿਆਰਾ। ਤੁਹਾਨੂੰ ਦਿਖਾਉਣਾ ਚਾਹੁੰਦੀ ਸੀ ਕਿ ਜਿਹੜੇ ਮਤਲਬ ਬਹੁਤ ਵਧੀਆ ਸੂਟ ਹੁੰਦੇ ਉਹ ਕਿੰਨੇ ਸੋਹਣੇ ਲੱਗਦੇ ਸਟਿਚ ਹੋ ਕੇ। ਤੇ ਇਹ ਸਿੰਪਲ ਇਹਦੀ ਸਟਿਚਿੰਗ ਕਰਵਾਈ ਉਹਨਾਂ ਨੇ। ਕੱਪੜਾ ਫੈਬਰਿਕ ਮੈਂ ਦਿਖਾਉਣਾ ਚਾਹੁੰਦੀ ਸੀ, ਬੜਾ ਹੀ ਪਿਆਰਾ ਫੈਬਰਿਕ ਆ। ਤੇ ਆ ਸਿਰਫ ਨਾਲ ਅਸੀਂ ਪਾਈਪਿੰਗ ਦੇਤੀ ਹੈ ਇਹਦੇ, ਇਹ ਥੋੜੀ ਥੋੜੀ ਸ਼ੇਡ ਪਾਈਪਿੰਗ 'ਚ ਸ਼ੇਡ ਆਉਂਦੀ ਆ ਸਾਰੇ ਕਲਰ ਦੀ ਜਿਹੜੇ ਸੂਟ ਵਿੱਚ ਪਏ ਹੋਏ ਨੇ। ਐਵੇਂ ਇਹਦੇ ਗਲੇ ਤੇ ਪਾਈਪਿੰਗ ਆ। ਇਹ ਫੈਬਰਿਕ ਥੋੜਾ ਜਿਹਾ ਮਤਲਬ ਸਿੰਥੈਟਿਕ ਪੰਚ ਆਉਂਦਾ ਆ, ਜਿਵੇਂ ਸ਼ਿਫੋਨ ਦਾ ਫੈਬਰਿਕ ਹੁੰਦਾ ਨਾ, ਫੋਰਐਵਰ ਹੀ ਹੁੰਦਾ, ਜਦੋਂ ਹਮੇਸ਼ਾ ਪਾ ਸਕਦੇ ਹੋ ਤੁਸੀਂ, ਗਰਮੀਆਂ 'ਚ ਵੀ ਵੇਅਰ ਕਰ ਸਕਦੇ ਆ, ਸਰਦੀਆਂ 'ਚ ਵੀ ਵੇਅਰ ਕਰ ਸਕਦੇ ਆ। ਲਾਈਨਿੰਗ ਇਹਨੂੰ ਅਸੀਂ ਡਸ਼ੀਨ ਦੀ ਲਗਵਾਈ ਆ, ਨਾਲ ਇਹਦੇ ਸਲਵਾਰ ਆ ਤੇ ਦੁਪੱਟਾ ਅਸੀਂ ਇਹਦੇ ਨਾਲ ਟਾਈ ਐਂਡ ਡਾਈ ਰੱਖਾਂਗੇ। ਪੱਲੇ ਉਹਦੇ ਟਾਈ ਐਂਡ ਡਾਈ ਕਰਾਂਗੇ, ਵਿੱਚੋਂ ਅਸੀਂ ਕੋਈ ਵੀ ਕਲਰ ਚੁੱਕ ਕੇ ਉਹਦਾ ਅਸੀਂ ਡਾਈ ਕਰਾਵਾਂਗੇ। ਸੋ ਇਹ ਸੀ ਜੀ ਮਦਰਸ ਲਈ ਹੋਰ ਥੋੜਾ ਜਿਹਾ ਆਈਡੀਆਜ਼ ਕਿ ਉਹ ਕਿਵੇਂ ਦੇ ਸੂਟ ਜਿਹੜੇ ਸਟਿਚ ਕਰਾ ਸਕਦੇ ਆ। ਸੋ ਜੇਕਰ ਤੁਸੀਂ ਗਰਮ ਫੈਬਰਿਕ ਲੈਣਾ ਚਾਹੁੰਦੇ ਹੋ, ਉਹ ਵੀ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਸੋ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।